ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਆਪਾਂ ਅੱਜ ਗੱਲ ਕਰਦੇ ਆਂਗੇ ਰਜਿਸਟਰੀਆਂ ਬਾਰੇ, ਜਿਹੜੇ ਪਿੰਡਾਂ ਦੇ ਲਾਲ ਲੈਣ ਦੇ ਅੰਦਰ ਘਰ ਸੀਗੇ ਉਹਨਾਂ ਬਾਰੇ। ਜਿਨ੍ਹਾਂ ਨੂੰ ਆਪਣਾ ਚੈਨਲ ਵਧੀਆ ਲੱਗਦਾ ਵੀਰੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਿਆ ਕਰੋ, ਨਾਲੇ ਸ਼ੇਅਰ ਕਰਿਆ ਕਰੋ ਵੀ ਆਪਾਂ ਕਿਵੇਂ ਦੱਸਦੇ ਆਂ ਆਪਦੇ ਦੂਜੇ ਬੰਦਿਆਂ ਨੂੰ, ਭਾਈ ਵੀਰ ਨੂੰ। ਤੇ ਆਪਾਂ ਗੱਲ ਕਰਦੇ ਰਜਿਸਟਰੀਆਂ ਬਾਰੇ ਵੀਰੇ, ਜਿਨ੍ਹਾਂ ਨੇ ਪਿੰਡ ਦੇ ਵਿੱਚ ਘਰ ਨੇ ਲਾਲ ਲੈਣ ਦੇ ਅੰਦਰ, ਉਹਨਾਂ ਦੀਆਂ ਹੁਣ ਰਜਿਸਟਰੀਆਂ ਬਣ ਰਹੀਆਂ ਨੇ। ਰਜਿਸਟਰੀਆਂ ਬਣਨ ਦੇ ਲੋਕਾਂ ਨੂੰ ਐਂ ਵੀ ਆਪਾਂ ਨੂੰ ਪਤਾ ਨਹੀਂ ਕੀ ਫਾਇਦਾ ਹੋਊਗਾ। ਇੱਕ ਤਾਂ ਸਾਰਿਆਂ ਨਾਲੋਂ ਵੱਡੀ ਗੱਲ, ਆਪਾਂ ਫ੍ਰੀ ਚੀਜ਼ ਲੈਣ ਲਈ ਵੱਧ ਤੇਜ਼ ਨਾ ਵਰਤਦੇ ਆ। ਉਹਨਾਂ ਨੇ ਬਸ ਇੱਕ ਗੱਲ ਸਰਕਾਰ ਨੇ ਕਹੀ ਆ ਵੀ ਅਸੀਂ ਤੁਹਾਨੂੰ ਰਜਿਸਟਰੀਆਂ ਫ੍ਰੀ ਬਣਾ ਕੇ ਦਵਾਂਗੇ। ਹੁਣ ਕੋਈ ਵੀ ਚੀਜ਼, ਕੋਈ ਵੀ ਬੰਦਾ ਮੁਫਤ ਚੀਜ਼ ਕੋਈ ਨਹੀਂ ਦਿੰਦਾ। ਸਰਕਾਰ ਨੇ ਫ੍ਰੀ ਬਣਾ ਕੇ ਬਾਅਦ ਚੋਂ ਆਪਾਂ ਨੂੰ ਲੁੱਟਣਾ। ਵੀਰ ਆਪਣੇ ਗੁੱਸੇ ਸੀਗੇ ਬਈ ਤੂੰ ਥੋੜਾ ਜਿਹਾ ਵਿਸਤਾਰ ਨਾਲ ਦੱਸਿਆ ਕਰ, ਗੁੱਸੇ ਗਿੱਲੇ ਸੀ ਵੀਰੇ, ਵੀਡੀਓ ਲੰਮੀ ਹੋ ਜਾਂਦੀ ਆ, ਪਰ ਐਤਕੀ ਆਪਾਂ ਵਿਸਤਾਰ ਨਾਲ ਹੀ ਦੱਸਾਂਗੇ। ਵੀ ਸਾਰਿਆਂ ਨਾਲੋਂ ਵੱਡੀਆਂ ਗੱਲਾਂ ਕੀ ਸੀਗੀਆਂ, ਰਜਿਸਟਰੀ ਬਣਾ ਕੇ ਜਦੋਂ ਆਪਾਂ ਨੂੰ ਦੇ ਦਿੰਦੇ ਹੈਗੇ, ਉਦੋਂ ਆਪਾਂ ਨੂੰ ਇਹ ਹੁੰਦਾ ਵੀ ਪੈਸਾ ਜਿਹੜਾ ਉਹ ਆਪਾਂ ਨੂੰ ਇੱਕ ਨੰਬਰ 'ਚ ਦੇਣਾ ਪੈਂਦਾ। ਚਲੋ ਉਹਦਾ ਤਾਂ ਕੋਈ ਦੁੱਖ ਨਹੀਂ ਹੈਗਾ, ਪਰ ਜਿਹੜਾ ਸਟਾਮ ਦਾ ਖਰਚਾ ਹੋਇਆ ਕਰੂ ਵਿਸਵੇ ਵਾਂਗਰ ਜਾਂ ਰਜਿਸਟਰੀ ਖਰਚਾ ਲਾ ਲਓ, ਕਚਹਿਰੀਆਂ 'ਚ ਜਾ ਕੇ ਕਰਾਉਣੀ ਪਿਆ ਕਰੂਗੀ, ਉਹ ਖਰਚੇ ਵੱਧ ਜਾਣੇ ਆ। ਠੀਕ ਹੈ ਨਾ ਜੀ। ਤੇ ਇੱਕ ਜਦੋਂ ਹੁਣ ਇਹ ਤੁਹਾਨੂੰ ਰਜਿਸਟਰੀ ਬਣ ਗਈ, ਇਹਨਾਂ ਨੇ ਸ਼ਹਿਰ ਵਾਂਗੂ ਡਿਵੈਲਪਮੈਂਟ ਕਰਨੀ ਹੈਗੀ ਵੀ ਸ਼ਹਿਰ 'ਚ ਡਿਵੈਲਪਮੈਂਟ ਕੀ ਆ ਬਈ, ਕੋਈ ਸ਼ਹਿਰ 'ਚ ਡਿਵੈਲਪਮੈਂਟ ਨਹੀਂ, ਗੰਦ ਹੀ ਆ। ਹੁਣ ਪਿੰਡਾਂ ਦੇ ਵਿੱਚ ਆਪਾਂ ਮੰਗਦੇ ਆ ਵੀ ਸੀਵਰੇਜ ਪੈਣ, ਸਹੂਲਤਾਂ ਮੰਗਦੇ ਨਾ, ਸੀਵਰੇਜ ਪਾਉਣ ਦੇ ਬਾਅਦ ਇਹ ਸੋਤੋਂ ਸ਼ਹਿਰ ਵਾਲਾ ਸਿਸਟਮ ਕਰ ਦੇਣਾ ਇਹਨਾਂ ਨੇ। ਜਿਹੜਾ ਤੁਹਾਡਾ ਘਰ ਆਗਾ, ਘਰ ਦਾ ਦਾ ਜਦੋਂ ਰਜਿਸਟਰੀ ਬਣ ਗਈ, ਉਹਨਾਂ ਕੋਲ ਸਾਰਾ ਬਾਇਓਡਾਟਾ ਚਲਿਆ ਗਿਆ, ਫਿਰ ਤੁਹਾਨੂੰ ਕਹਿਣਗੇ ਵੀ ਤੁਸੀਂ ਆਪਦੇ ਘਰ ਦਾ ਸਾਨੂੰ ਸੀਵਰੇਜ ਬਿੱਲ ਦਿਓ, ਜਿਵੇਂ ਸ਼ਹਿਰ ਵਾਂਗੂ ਪਾਣੀ ਦਾ ਬਿੱਲ ਦਿਓ। ਹੁਣ ਆਪਾਂ ਨੂੰ ਕੋਈ ਸੀਵਰੇਜ ਬਿੱਲ ਨਹੀਂ ਹੈਗਾ ਜਿਹੜਾ ਕਿ ਫਾਲਤੂ ਦਾ ਪਿਆ ਕਰੂਗਾ ਤੁਹਾਨੂੰ ਸੌ ਰੁਪਇਆ ਮਹੀਨੇ ਦੇ ਹਿਸਾਬ ਨਾਲ, ਹਜ਼ਾਰ ਬਾਰਾਂ ਸੌ ਰੁਪਈਆ ਇੱਕ ਫਲੱਸ ਮਗਰ। ਦੇਖੋ ਆਪਾਂ ਜੇ ਦੋ ਤਿੰਨ ਬਣਾਉਣਾ ਫਿਰ ਉਸ ਹਿਸਾਬ ਨਾਲ ਫਿਰ ਸੋ ਤੋਂ ਲਿਆ ਕਰਨਗੇ। ਪ੍ਰਾਪਰਟੀ ਟੈਕਸ ਬਿਸਵੇ ਦਾ ਹੁੰਦਾ ਬਈ ਵੀ ਕਿੰਨਾ ਟੈਕਸ ਹੋਇਆ ਕਰੂਗਾ। ਫਿਰ ਜਦੋਂ ਤੁਸੀਂ ਕੋਈ ਮਕਾਨ ਵੇਚਣਾ ਹੋਇਆ ਕਰੂ, ਫਿਰ ਉਹਦੀ ਐਨ ਓ ਸੀ ਲੈਣੀ ਪੈਂਦੀ ਆ ਵੀ ਜਿਹੜੀ ਕਿ ਉਹਦੇ ਰੱਖ ਰਖਾਈਏ ਲਈ ਅਸੀਂ ਸੜਕ ਬਣਾਉਣਾ ਜਾਂ ਗਲੀ ਬਣਾਉਣੇ ਆ, ਉਹਦੇ ਪੈਸੇ ਲੱਗਿਆ ਕਰਨਗੇ।
ਕਿਉਂ ਜਦੋਂ ਉਹਨਾਂ ਕੋਲ ਬਾਇਓਡਾਟਾ ਚਲਿਆ ਗਿਆ, ਸਾਰਾ ਕੁਝ ਚਲਿਆ ਗਿਆ, ਫਿਰ ਇਹ ਸਿਸਟਮ ਚੱਲ ਪਊ। ਦੂਜੀ ਗੱਲ, ਜਦੋਂ ਤੁਸੀਂ ਨਵਾਂ ਘਰ ਬਣਾਉਣਾ ਹੋਇਆ ਕਰੂ, ਉਦੋਂ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਸ਼ਹਿਰ ਵਾਂਗੂ, ਸ਼ਹਿਰਾਂ ਵਾਂਗੂ ਪਰਮਿਸ਼ਨ ਲੈਣੀ ਪਿਆ ਕਰੂ ਵੀ ਤੁਸੀਂ ਕਿੰਨੀ ਮੰਜ਼ਿਲ ਪਾਉਣਾ, ਕਿੰਨਾ ਏਰੀਆ ਕਵਰ ਕਰਨਾ। ਫਿਰ ਉਹਦਾ ਨਕਸ਼ਾ ਉਹਨਾਂ ਨੂੰ ਦਿਆ ਕਰੋਗੇ ਤੁਸੀਂ। ਉਹ ਸਰਕਾਰੀ ਕਾਗਜ਼ਾਂ ਦੇ ਚਾੜਨ ਦਾ ਖਰਚਾ ਹੀ ਪੰਦਰਾਂ ਪੰਦਰਾਂ ਦਾ ਵਿਸਵੇ ਹਿਸਾਬ ਨਾਲ ਹੁੰਦਾ ਵੀ ਲੱਖ ਲੱਖ ਰੁਪਈਆ ਵੀ ਲੱਗਦਾ ਵਿੱਚ ਘਰਾਂ ਦਾ ਨਕਸ਼ੇ ਦਾ। ਵੀ ਇਹ ਚੀਜ਼ਾਂ ਸੋਤੋਂ ਕਰਾਇਆ ਕਰਨਗੇ, ਇਹ ਖਰਚੇ ਵੱਧ ਜਾਣੇ ਆ। ਇਹ ਫਿਰ ਜਦੋਂ ਬਾਈ ਰਾਹ ਦੇ ਵਿੱਚ ਲੋਕ ਲੰਘੇ ਜਾਂਦੇ ਸੀਗੇ ਵੀ ਤੁਸੀਂ ਕੀ ਕਰਨਾ, ਨਾਲ ਅਗਲਾ ਕਹਿੰਦਾ ਰਜਿਸਟਰੀ ਬਣਾਉਣੇ ਅਸੀਂ। ਮੈਂ ਯਾਰ ਰਜਿਸਟਰੀ ਬਣਾਉਣ ਦਾ ਘਾਟਾ ਹੀ ਆ, ਕੀ ਫਾਇਦਾ? ਤੇ ਕਹਿੰਦੇ ਨਹੀਂ ਨਹੀਂ ਤੈਨੂੰ ਕੀ ਪਤਾ। ਫਿਰ ਆਪਾਂ ਆਪਦੇ ਘਰੇ ਆ ਕੇ ਆਪਦੇ ਬਾਪੂ ਨੂੰ ਕਿਹਾ ਵੀ ਤੂੰ ਆਪਾਂ ਰਜਿਸਟਰੀ ਨਹੀਂ ਬਣਾਉਣੀ, ਵੀ ਇਹਦਾ ਆਪਾਂ ਨੂੰ ਨੁਕਸਾਨ ਹੀ ਆ। ਕਹਿੰਦਾ ਅੱਜ ਬਣਦੇ ਆ, ਕੱਲ੍ਹ ਨੂੰ ਸ਼ਾਇਦ ਨਾ ਬਣਨ, ਜਦੋਂ ਲੋਕ ਬਣਾਉਂਦੇ ਤੂੰ ਵੀ ਬਣਾ ਲਾ। ਵੀ ਅੱਜ ਕੱਲ੍ਹ ਬਈ ਜਦੋਂ ਇੱਕ ਇਹ ਇਕੱਠ ਨਾਲ ਹੀ ਕੰਮ ਹੁੰਦਾ, ਜਦੋਂ ਸਾਰੇ ਜਾਣੇ ਜਵਾਬ ਦਿੰਦੇ ਤਾਂ ਫੇਰ ਹੀ ਗੱਲ ਜੁੜਦੀ ਆ। ਤਾਂ ਇੱਕ ਜਣਾ ਆਪਾਂ ਪੁੱਛਣ ਲੱਗ ਨੇ, ਇੱਕ ਗਰੀਬ ਬੰਦਾ ਲੰਘਿਆ ਜਾਂਦਾ ਸੀ, ਮੈਂ ਕਿਹਾ ਅੰਕਲ ਤੂੰ, ਕਹਿੰਦਾ ਮੈਂ ਵੀ ਰਜਿਸਟਰੀ ਬਣਾਉਣੀ ਆ ਮਕਾਨ ਦੀ। ਮੈਂ ਫੇਰ ਕਿਹਾ ਰਜਿਸਟਰੀਆਂ ਦਾ ਫਾਇਦਾ ਕੀ ਹੋਊ, ਆਪਾਂ ਚੱਲ ਜ਼ਿਮੀਂਦਾਰ ਨੂੰ ਤਾਂ ਆਪਾਂ ਪੁੱਛ ਲਿਆ ਵੀ ਭਈ ਆਪਾਂ ਨੂੰ ਅੱਜ ਬਣਦੀ ਆ। ਉਹ ਕਹਿੰਦਾ ਆਪਾਂ ਨੂੰ ਲੋਨ ਮਿਲ ਜਾਇਆ ਕਰੂ। ਜੈ ਮਤਲਬ ਜਿਹੋ ਜਿਹੀ ਆਪਣੀ ਸੋਚ ਹੁੰਦੀ ਆ, ਆਪਾਂ ਉਹੀ ਦੱਸਦੇ ਆ ਅਗਲੇ ਨੂੰ। ਮੈਂ ਕਿਹਾ ਠੀਕ ਆ, ਪਰ ਮੈਨੂੰ ਪਰ ਬਾਅਦ ਚ ਦੁੱਖ ਲੱਗਿਆ ਵੀ ਇੱਕ ਗਰੀਬ ਬੰਦਾ ਜਦੋਂ ਮਕਾਨ ਤੇ ਲੋਨ ਲੈ ਲੂਗਾ, ਉਹਨੂੰ ਭਰਨਾ ਵੀ ਪਊਗਾ। ਬਾਈ ਇੱਕ ਕੋਈ ਵੀ ਬੰਦਾ ਇਹ ਚੀਜ਼ ਨਾ ਸੋਚ ਕੇ ਚੱਲੋ ਵੀ ਆਪਾਂ ਨੂੰ ਕੋਈ ਸਹੂਲਤ ਆਊ ਸਰਕਾਰ ਦੀ, ਕੋਈ ਨਹੀਂ। ਇਹ ਵੀ ਸਰਕਾਰ ਵੀ ਟਾਈਮ ਤੇ ਹੀ ਦਿੰਦੇ ਆ, ਉਹਦਾ ਦੇਖ ਵਿਚਾਰ ਕੇ, ਕੋਈ ਵੀ ਕੋਲੋਂ ਕੁਛ ਨਹੀਂ ਦਿੰਦੇ, ਆਪਣੇ ਟੈਕਸ ਚੋਂ ਹੀ ਦੇਣਾ ਇਹਨਾਂ ਨੇ। ਤੇ ਜਦੋਂ ਦੁੱਖ ਆਪਾਂ ਨੂੰ ਇਹ ਗੱਲ ਦਾ ਲੱਗਿਆ ਵੀ ਬੰਦਾ ਲੋਨ ਲੈ ਲੂ, ਲੋਨ ਦੀਆਂ ਬਈ ਲਿਮਟਾਂ ਨੇ, ਜਦੋਂ ਬੰਦੇ ਲਵੇ ਤਿੰਨ ਲੱਖ ਤਿੰਨ ਵਿਸਵੇ ਪਲਾਟ ਦੇ ਨੇ, ਉਹਨੂੰ ਕਹਿਣਗੇ ਵੀ ਤੇਰਾ ਦੋ ਲੱਖ ਰੁਪਏ ਵਿਸਵੇ ਦਾ ਰੇਟ ਆ, ਤੈਨੂੰ ਸੱਤਰ ਪਰਸੈਂਟ ਦੇ ਹਿਸਾਬ ਨਾਲ ਚਾਰ ਲੱਖ ਰੁਪਏ ਜਾਂ ਪੰਜ ਲੱਖ ਲੋਨ ਦਾ ਮਿਲੂ, ਠੀਕ ਹੈ ਨਾ। ਉਹਨੇ ਚਾਰ ਪੰਜ ਲੱਖ ਲੋਨ ਦਾ ਲੈ ਕੇ ਕੋਈ ਉਹਤੇ ਸਬਸਿਡੀ ਨਹੀਂ ਹੁੰਦੀ, ਕੁਛ ਨਹੀਂ ਹੁੰਦਾ ਬਾਈ। ਫਿਰ ਮੰਨ ਲਓ ਆਪਾਂ ਬੰਨੇ ਗਏ, ਉਹਦੀ ਨੂੰ ਲੋਨ ਲੈ ਲਿਆ, ਉਹਨੂੰ ਕਿਸ਼ਤ ਭਰਨੀ ਪਊ ਆਪਦੀ ਕਮਾਈ ਚੋਂ। ਗਰੀਬ ਬੰਦਾ ਦਾ ਤਾਂ ਕਿਹੜੀ ਬੱਝਵੀਂ ਆਮਦਨ ਹੁੰਦੀ ਹੈਗੀ, ਹਜੇ ਜ਼ਿਮੀਂਦਾਰ ਲਵੇ ਤਾਂ ਵਾਹਣ ਹੁੰਦਾ ਵੀ ਫਸਲ ਆਊ, ਉਹਨੇ ਤਾਂ ਦਿਹਾੜੀ ਜਾਣਾ, ਕਦੇ ਲੱਗ ਗਈ ਕਦੇ ਨਾਲ। ਜਦੋਂ ਪੈਸੇ ਨਹੀਂ ਭਰੇ ਜਾਣੇ, ਕਈ ਵਾਰੀ ਬਈ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ, ਤਾਂ ਫਿਰ ਉਹਨੂੰ ਘਰੇ ਆ ਕੇ ਉਹਨੂੰ ਤੰਗ ਕਰਨਗੇ ਕਿਸ਼ਤ ਵਾਲੇ, ਤਾਂ ਉਹਦਾ ਘਰ ਵੀ ਉਹਨੂੰ ਖਾਲੀ ਕਰਨਾ ਪੈਂਦਾ। ਆਪਾਂ ਪਿੰਡਾਂ 'ਚ ਦੇਖਦੇ ਹਾਂ, ਕੋਈ ਬੰਦਾ ਦੁਕਾਨ ਤੇ ਜਾਂ ਕਾਸ਼ ਤੇ ਲੈ ਲੈਂਦਾ, ਨਹੀਂ ਚੱਲਦੀ, ਘਾਟਾ ਪੈਂਦਾ, ਤਾਂ ਉਹਨੂੰ ਵਿਹਲਾ ਕਰਨਾ ਪੈਂਦਾ। ਫਿਰ ਤੁਸੀਂ ਆਪ ਹਿਸਾਬ ਲਾ ਲਓ, ਇਹਨਾਂ ਨੇ ਐਸੇ ਹਿਸਾਬ ਨਾਲ ਲੋਕਾਂ ਨੂੰ ਫਸਾਉਣਾ, ਪੈਸਾ ਆਪਣੇ ਆਪਾਂ ਨੂੰ ਦੇ ਕੇ ਇਹਨਾਂ ਨੇ ਆਪਾਂ ਨੂੰ ਘਰ ਪਿੰਡਾਂ 'ਚੋਂ ਕੱਢ ਦੇਣਾ।
ਕਿਉਂ ਫੁੱਟ ਪੈ ਜਾਣੀ ਆ ਬਾਈ। ਅਗਲਾ ਕਹਿੰਦਾ, ਦੂਜੀ ਗੱਲ ਅਗਲਾ ਕਹਿੰਦਾ ਆਪਾਂ ਨਹੀਂ ਭਰਾਂਗੇ। ਵਿੱਚ ਦੀ ਬੰਦਿਆਂ ਦੀ ਸੋਚ ਇਹ ਹੁੰਦੀ ਆ ਵੀ ਜੇ ਗੱਲਬਾਤ ਹੋ ਗਈ ਨਹੀਂ ਭਰਾਂਗੇ ਅਸੀਂ ਤਾਂ ਐਂ ਹੋ ਜੀ। ਬਾਈ ਜਦੋਂ ਅਗਲਿਆਂ ਨੇ ਆ ਕੇ ਤੁਹਾਡਾ ਮਕਾਨ ਕੁਰਕਰੀ ਲਈ ਕਰਤਾ, ਤੁਸੀਂ ਰੋਕ ਨਹੀਂ ਸਕਦੇ। ਚਲੋ ਰੋਕ ਵੀ ਲਿਆ, ਜਿਹੜੀ ਸਰਕਾਰੀ ਜਦੋਂ ਤੁਹਾਡੀ ਰਜਿਸਟਰੀ ਬਣ ਗਈ, ਸਭ ਕੁਝ ਹੋ ਗਿਆ, ਉਹ ਉੱਪਰ ਤੱਕ ਕਾਗਜ਼ਾਂ 'ਚ ਚੜ੍ਹ ਜਾਣਾ ਵੀ ਤੁਸੀਂ ਇਹ ਮਕਾਨ ਤੇ ਇੰਨਾ ਲੋਨ ਲਿਆ ਹੋਇਆ ਇੰਨਾ, ਉਹ ਕਿਸੇ ਨੂੰ ਤੁਸੀਂ ਵੇਚ ਨਹੀਂ ਸਕਦੇ। ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਤੁਹਾਡੇ ਤੇ ਇਹ ਕਰਜ਼ਾ ਰਹੂਗਾ, ਵੱਧਦਾ ਹੀ ਜਾਊਗਾ। ਨਾ ਉਹ ਸਰਕਾਰੀ ਨੌਕਰੀ ਕਰ ਸਕਣ ਕਿ ਉਹਨਾਂ ਦੀਆਂ ਜੇ ਸਰਕਾਰੀ ਕੋਈ ਨੌਕਰੀ ਲੱਗਦਾ ਜਾਂ ਕਰਦਾ ਗਾ, ਉਹਦੀਆਂ ਤਨਖਾਹਾਂ 'ਚ ਉਹ ਪੈਸੇ ਕੱਟਣ ਲੱਗ ਜਾਂਦੇ ਨੇ। ਵੀ ਇਹ ਸਿਸਟਮ ਆ ਬਈ, ਤੁਸੀਂ ਥੋੜ੍ਹਾ ਜਿਹਾ ਦੇਖ ਕੇ ਚੱਲੋ। ਕੋਈ ਵੀ ਬੰਦਾ ਕੋਈ ਵੀ ਅੱਗੇ ਸਰਕਾਰਾਂ ਆਪਾਂ ਕਹਿੰਦੇ ਵੀ ਵਧੀਆ ਸੀ, ਹੁਣ ਤੁਹਾਨੂੰ ਇਸ ਹਿਸਾਬ ਨਾਲ ਇਹਨਾਂ ਨੇ ਵਸਾਉਣਾ, ਕਬਜ਼ਾ ਕਰਨਾ। ਆਪਾਂ ਪਹਿਲਾਂ ਵੀ ਦੱਸਦੇ ਹੁੰਦੇ ਆ ਵੀ ਇਹ ਜਿਹੜੀਆਂ ਰਜਿਸਟਰੀਆਂ ਬਣਾਈਆਂ ਨੇ, ਹੁਣ ਇਹਨਾਂ ਨੇ ਪੂਰਾ ਐਨ ਮੁੱਠੀ 'ਚ ਕਰਕੇ, ਮਤਲਬ ਕਰਜ਼ਾਈ ਕਰਕੇ ਲੋਕਾਂ ਨੂੰ ਕਾਸੇ ਚੋਂ ਬੋਲਣ ਜੋਗਾ ਛੱਡਣਾ ਨਹੀਂ ਵੀ ਜੇ ਤੁਸੀਂ ਬੋਲਦੇ ਹੋ ਤਾਂ ਅਸੀਂ ਤੁਹਾਡੇ ਨਾਲ ਆਹ ਵਿਵਹਾਰ ਕਰਾਂਗੇ। ਇਹੀ ਚੀਜ਼ਾਂ ਨੇ, ਉਹਨਾਂ ਨੇ ਸਾਰਾ ਕੁਝ ਆਪਦੇ ਹੱਥ ਹੇਠ ਕਰ ਲਿਆ। ਤੁਸੀਂ ਇੱਕ ਪਾਣੀ ਦਾ ਗਲਾਸ ਵੀ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਪੀ ਸਕੋਗੇ, ਜਦੋਂ ਉਹਨਾਂ ਕੋਲ ਹੀ ਸਾਰਾ ਸਿਸਟਮ ਹੋਊਗਾ। ਪਾਣੀ ਵੀ ਆਪਾਂ ਆਪਦਾ ਥੱਲੋਂ ਖਰਾਬ ਕਰਨਾ। ਵੀ ਆਪਣਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਸਿਆਣੇ ਹੋ ਜਾਓ, ਸਿਆਣੇ ਹੋ ਕੇ ਆਪਦੀ ਸਮਝ ਨਾਲ ਚੱਲੋ। ਹੁਣ ਆਪਾਂ ਨਿਊਜ਼ ਦੇਖਦੇ ਹਾਂ, ਉਹਦੇ ਵਿੱਚ ਵੀ ਆਉਂਦਾ ਬਈ ਤੁਸੀਂ ਸਾਰੇ ਪੈਸੇ ਆਪਦੇ ਬੈਂਕਾਂ 'ਚ ਨਾ ਧਰੋ, ਕਿਸੇ ਵੇਲੇ ਵੀ ਕੋਈ ਬੈਂਕ ਦਿਵਾਲੇ ਕੱਢ ਸਕਦੀ ਆ। ਇਹੀ ਸਿਸਟਮ ਬਣਨਾ ਬਈ, ਅੰਬਾਨੀਆਂ ਅਡਵਾਨੀਆਂ ਨੇ ਬੈਂਕਾਂ ਖਰੀਦ ਲੈਣੀਆਂ ਨੇ। ਇਹ ਜਦੋਂ ਆਪਣੇ ਬੈਂਕਾਂ ਦਾ ਲੋਨ ਨਹੀਂ ਭਰਾਂਗੇ, ਫਿਰ ਅੰਬਾਨੀ ਅਡਵਾਨੀਆਂ ਨੇ ਬੈਂਕਾਂ ਖਰੀਦ ਲਈਆਂ ਇਹ ਅੰਬਾਨੀਆਂ ਨੇ, ਤਾਂ ਆਟੋਮੈਟਿਕ ਉਹਨਾਂ ਦੇ ਨਾਂ ਵਾਹਣ ਚੜ੍ਹ ਜਾਣੇ ਆ। ਇਹ ਇਹ ਗੱਲ ਮੇਰੀ ਸੁਣ ਕੇ ਤੁਹਾਨੂੰ ਹੈਰਾਨ, ਇਸ ਹਿਸਾਬ ਨਾਲ ਪਿੰਡ ਚੜ੍ਹ ਜਾਣੇ ਆ। ਵੀ ਤੁਸੀਂ ਆਪਦਾ ਬਚੋ। ਇਹਨਾਂ ਨੇ ਸਰਕਾਰਾਂ ਨੇ ਉਹਨਾਂ ਨੂੰ ਹੀ ਦੇਣਾ, ਕਿਸੇ ਢੰਗ ਨਾਲ ਦੇਣਾ। ਉਹਨਾਂ ਦੀਆਂ ਸੋਚਾਂ ਨੇ, ਉਹ ਬਹੁਤ ਪੁਰਾਣੇ ਪਾਪੀ ਨੇ। ਉਹ ਆਪਣੇ ਤੋਂ ਆਉਣ ਵਾਲੇ ਸੌ ਸਾਲਾਂ ਦਾ ਪਹਿਲਾਂ ਦਾ ਸੋਚਦੇ ਨੇ ਵੀ ਆਪਾਂ ਇਹਨਾਂ ਦੇ ਪਿੰਡੇ ਤੋਂ ਚੰਮ ਕਿਵੇਂ ਲਾਹੁਣਾ। ਉਹ ਆਪਣੇ ਪਿੰਡਿਆਂ ਤੋਂ ਚੰਮ ਛੱਡਣੇ ਨਹੀਂ ਚਾਹੁੰਦਾ। ਇਹ ਅੰਗਰੇਜ਼ਾਂ ਲਈ ਸਰਕਾਰ ਬਣੂ, ਜ਼ਮੀਨ ਵੀ ਤੁਹਾਡੀ, ਘਰ ਵੀ ਤੁਹਾਡਾ, ਰਹਿਣ ਬਸੇਰਾ ਵੀ ਤੁਹਾਡਾ, ਸਭ ਕੁਝ ਤੁਹਾਡਾ। ਤੁਹਾਨੂੰ ਉਹਦੇ ਪੈਸੇ ਦੇਣੇ ਪੈਣਗੇ ਧਰਤੀ ਤੇ ਰਹਿਣ ਲਈ, ਪਾਣੀ ਪੀਣ ਦੇ ਪੈਸੇ ਦੇਣੇ ਪੈਣਗੇ, ਜਿਵੇਂ ਗੋਰਿਆਂ ਦੇ ਟਾਈਮ ਸੀਗਾ। ਆਪਾਂ ਇੰਨਾ ਕੁ ਬੋਲਦੇ ਹੋਏ ਸੋ ਤੋਂ ਮਾਫੀ ਲੈਂਦੇ ਹਾਂ ਬਾਈ, ਅਗਲੇ ਪਾਰਟ 'ਚ ਦੱਸਾਂਗੇ।